ਬੜੇ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਇਹਨਾਂ ਨਸ਼ਿਆਂ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਤੋੜਨ ਲਈ ਔਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਕੀਤੇ ਵੱਡੇ ਉਪਰਾਲੇ ਤਹਿਤ ਉਹਨਾਂ ਨੇ ਇਹ ਟੂਰਨਾਮੈਂਟ ਕਰਵਾਇਆ। ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਹਮੇਸ਼ਾ
ਸਰ, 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 ਸਾਈਡ ਦੇਣਾ, ਸਰ, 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 ਨਾ ਰੱਖਿਓ।
ਇੱਕ ਵਾਰ ਛੱਡ ਕੇ ਅੱਜ
ਠੀਕ ਹੈ ਸਰ।
ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਫਸਟ ਕਮਿਸ਼ਨਰ, ਜਿਨ੍ਹਾਂ ਦਾ ਭਰਾ ਹਰਜੀਤ ਸਿੰਘ ਦੀ ਸ਼ਾਇਰ ਆ, ਸਰਦਾਰ ਸਿੰਘ ਦੀ ਸ਼ਾਇਰ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ young star football club Amritsar ਨੂੰ, ਜਿਨ੍ਹਾਂ ਦੇ ਸਾਰੇ ਸਹਿਯੋਗ ਨਾਲ ਇਹ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਅਵੇਅਰਨੈਸ ਡਰਾਈਵ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ। ਔਰ ਇਹਦਾ ਮੇਨ ਮੈਸੇਜ ਸਾਡਾ ਇਹੀ ਹੈ ਕਿ ਅਸੀਂ ਜਿਹੜਾ ਆਪਣਾ ਯੂਥ ਹੈ, ਇਹਨੂੰ ਆਪਾਂ ਡਰੱਗਸ ਤੋਂ ਦੂਰ ਲੈ ਕੇ ਜਾਈਏ ਔਰ ਉਹ ਫੀਲਡ ਸਪੋਰਟਸ ਦੇ ਵਿੱਚ ਅੱਗੇ ਆਉਣ, ਜਿਨ੍ਹਾਂ ਨਾਲ ਉਹਨਾਂ ਦੀ ਸਿਹਤ ਔਰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਓਵਰਆਲ ਸੁਸਾਇਟੀ ਨੂੰ ਅੱਛਾ ਮੈਸੇਜ ਜਾਵੇ। ਦੇਖੋ, ਇਹ ਸਾਰਾ ਜਿਹੜਾ ਸ਼੍ਰੇਅ ਜਾਂਦਾ ਇਹਨਾਂ ਨੂੰ, young star football club ਨੂੰ ਔਰ ਸਾਡੇ ACP ਸ਼ਿਵਦਰਸ਼ਨ ਜੀ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ। ਬੜਾ ਵੈਲ ਆਰਗੇਨਾਈਜ਼ਡ ਔਰ ਵੈਲ ਕੋਆਰਡੀਨੇਟਡ ਸਾਰਾ ਟੂਰਨਾਮੈਂਟ ਹੋਇਆ। ਕਾਫੀ ਇੰਪੋਰਟੈਂਟ ਹੈ ਜੀ, because ਸਾਰੀਆਂ ਚੀਜ਼ਾਂ ਹੀ ਜ਼ਰੂਰੀ ਹੈ। ਕੱਲਾ ਫੜਨਾ, ਐਨਫੋਰਸਮੈਂਟ ਡਿਫਰੈਂਟ ਹੈ, ਇਹਦਾ ਸੁਸਾਇਟੀ ਦੇ ਵਿੱਚ ਬੜਾ ਡਿਫਰੈਂਟ ਮੈਸੇਜ ਜਾਂਦਾ ਹੈ, ਕਿਉਂਕਿ ਬੱਚੇ ਪਾਰਟਿਸਿਪੇਟ ਵੀ ਕਰਦੇ, ਉਹਨਾਂ ਨੂੰ ਦੇਖ ਕੇ ਹੋਰ ਕਰਦੇ ਆ, ਮੀਡੀਆ ਦੇ ਥਰੂ ਕਵਰੇਜ ਹੁੰਦੀ ਹੈ ਔਰ ਲਾਈਵ ਕਵਰੇਜ ਵੀ ਮੈਨੂੰ ਦੱਸਿਆ ਗਿਆ ਇੱਥੋਂ ਹੋਈ ਹੈ। ਉਹਨਾਂ ਛੋਟੇ ਬੱਚਿਆਂ ਦਾ, ਨਵੀਂ ਜਨਰੇਸ਼ਨ ਦਾ ਹੋਰ ਇੰਟਰਸਟ ਬਣਦਾ। ਬਿਲਕੁਲ, ਆਉਣ ਵਾਲੇ ਟਾਈਮ 'ਚ ਹੋਰ ਵੀ ਕਰਾਵਾਂਗੇ ਜੀ, ਡੈਫੀਨੇਟਲੀ।
ਰਿਹਾ।
ਮੈਂ ਸੁਖਚੈਨ ਸਿੰਘ, President, District Football Association Amritsar। ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਇਹ ਅਸੀਂ young star football club ਵੱਲੋਂ ਅਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਗਿਆ ਵਾ। ਇਸ ਦੇ ਵਿੱਚ ਟੋਟਲ ਜਿਹੜੀ ਅੱਠ ਟੀਮਾਂ ਨੇ ਹਿੱਸਾ ਲਿਆ ਤੇ ਅਸੀਂ ਜਿਹੜੀਆਂ ਅੱਜ ਜੇਤੂ ਟੀਮਾਂ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਆ। ਜਿਹੜੀ ਇਹਦੇ ਵਿੱਚ ਵਿਨਰ ਆਈ ਆ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਟੀਮ ਵਿਨਰ ਆਈ ਆ ਫਸਟ ਤੇ ਸੈਕੰਡ ਆਈ ਆ ਖਾਲਸਾ ਜੀ। ਜਿਹੜੀ ਫਸਟ ਜਿਹੜੀ ਉਹਨੂੰ 51,000 ਦਾ ਨਗਦ ਇਨਾਮ ਦਿੱਤਾ ਗਿਆ, ਨਾਲ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ। ਜਿਹੜੀ ਸੈਕੰਡ ਆ, ਉਹਨਾਂ ਨੂੰ 41,000 ਨਗਦ ਰਾਸ਼ੀ ਦਿੱਤੀ ਗਈ ਆ ਤੇ ਨਾਲ ਉਹਨਾਂ ਨੂੰ ਟਰਾਫੀਆਂ ਦਿੱਤੀਆਂ ਗਈਆਂ ਮੁੰਡਿਆਂ ਨੂੰ।
ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਜਿਹੜਾ ਅੱਜ young star football club Amritsar ਵੱਲੋਂ ਦੇ ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇੱਥੇ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ ਸੀ। ਇਸ ਦਾ ਮੁੱਖ ਉਦੇਸ਼ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਾਉਣਾ ਅਤੇ ਖੇਡਾਂ ਨਾਲ ਜੋੜਨਾ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਨੌਜਵਾਨ ਪੰਜਾਬ ਦੀ ਤਰੱਕੀ ਵਿੱਚ ਆਪਣਾ ਹਿੱਸਾ ਪਾ ਸਕਣ। ਜਿੱਥੇ ਪੁਲਿਸ ਵੱਲੋਂ ਨਸ਼ਿਆਂ ਦੇ ਸੌਦਾਗਰਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ, ਉਹਨਾਂ ਕੋਲ ਰਿਕਵਰੀ ਕੀਤੀ ਜਾਂਦੀ ਆ, ਉੱਥੇ ਉਸ ਦੇ ਬਰਾਬਰ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਮੁੱਖ ਧਾਰਾ ਵਿੱਚ ਸ਼ਾਮਲ ਕਰਨ ਲਈ ਇਹੋ ਜਿਹੇ ਸਪੋਰਟਸ ਇਵੈਂਟ ਜਿਹੜੇ ਕੀਤੇ ਜਾ ਰਹੇ ਨੇ। ਮੈਂ ਬਹੁਤ ਹੀ ਧੰਨਵਾਦੀ ਹਾਂ ਯੰਗਸਟਰ ਸਪੋਰਟਸ ਕਲੱਬ ਅੰਮ੍ਰਿਤਸਰ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਨਾਲ ਮਿਲ ਕੇ ਨਸ਼ਿਆਂ ਦੇ ਖਿਲਾਫ ਇੱਕ ਟੂਰਨਾਮੈਂਟ ਜਿਹੜਾ 19 ਤੇ 20 ਤਰੀਕ 2 ਦਿਨ ਚੱਲਿਆ ਤੇ ਅੱਜ ਫਾਈਨਲ ਸੀ, ਇਹ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ।
ਸਿੰਘ ਹੈ ਸਹਿਜਰਾ।
ਹਾਂਜੀ, ਅੱਜ ਸਰ ਜਿਹੜਾ ਪ੍ਰੋਗਰਾਮ ਕੀਤਾ ਗਿਆ, ਸਰ ਕੀ ਪ੍ਰੋਗਰਾਮ ਸੀ ਅੱਜ ਦਾ?
ਅੱਜ ਦਾ ਪ੍ਰੋਗਰਾਮ ਹੈਗਾ ਸੀ ਨਸ਼ਿਆਂ ਨੂੰ ਇੱਕ ਪਾਸੇ ਰੱਖ ਕੇ ਖੇਡਾਂ ਵੱਲ ਧਿਆਨ ਦੇਣ ਦਾ। ਇਹ ਸਾਡੇ ਨਾਲ ਟੋਟਲ ਪੁਲਿਸ ਕਮਿਸ਼ਨਰ ਸਾਹਿਬ ਔਰ ਆਪਣੇ ਯੰਗ ਸਟਾਰ ਦੇ ਸਹਿਯੋਗ ਨਾਲ ਇਹ ਸਾਰਾ ਇਹ ਫੁੱਟਬਾਲ ਦਾ ਟੂਰਨਾਮੈਂਟ ਚੱਲਿਆ 2 ਦਿਨ। ਤੇ ਇਹਦੇ ਨਾਲ ਅਸੀਂ ਇਹ ਕਹਿੰਦੇ ਹਾਂ ਕਿ ਬੱਚੇ ਦੂਜੇ ਨਸ਼ਿਆਂ ਨੂੰ ਛੱਡ ਕੇ ਬੱਚੇ ਸਾਡੇ ਇੱਧਰ ਫੁੱਟਬਾਲ ਔਰ ਹਾਕੀ ਜਾਂ ਕੋਈ ਵੀ ਗੇਮ ਵੱਲ ਧਿਆਨ ਦੇਣ, ਜਿਹ 'ਚ ਬੱਚੇ ਉਹ ਇਹ ਗੇਮਾਂ ਵੱਲ ਧਿਆਨ ਦੇਣਗੇ ਤੇ ਨਸ਼ਿਆਂ ਵੱਲ ਧਿਆਨ ਨਹੀਂ ਦੇਣਗੇ, ਥੱਕੇ ਹਾਰੇ ਹੋਣਗੇ ਤੇ ਅਰਮਾਨ ਨਾਲ ਸੌਣਗੇ, ਖਾ ਪੀ ਕੇ ਸੌਣਗੇ। ਤੇ ਇਸ ਤਰ੍ਹਾਂ ਜੇ ਨਸ਼ਿਆਂ ਵੱਲ ਧਿਆਨ ਦੇਵਾਂਗੇ ਤੇ ਫਿਰ ਖੇਡਾਂ ਵੱਲ ਧਿਆਨ ਨਹੀਂ ਦੇਣਗੇ। ਅਸੀਂ ਇਸ ਕਰਕੇ ਇਸ ਚੀਜ਼ ਵੱਲ ਜ਼ਿਆਦਾ ਧਿਆਨ ਦਿੱਤਾ ਹੈ ਕਿ ਖੇਡਾਂ ਵੱਲ ਲੋਕੀ ਧਿਆਨ ਦੇਣ ਤੇ ਅਸੀਂ ਵੱਧ ਤੋਂ ਵੱਧ ਇਹਨਾਂ ਦੇ ਨਾਲ ਸਹਿਯੋਗ ਦੇ ਨਾਲ ਆਪਣਾ ਸਾਰਾ ਇਹ ਟੂਰਨਾਮੈਂਟ ਦਾ ਇੰਤਜ਼ਾਮ ਕੀਤਾ ਜੀ।
ਪੁਲਿਸ ਦਾ ਤੇ ਜਿਹੜਾ ਕਲੱਬ ਦਾ ਸਹਿਯੋਗ, ਉਹ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਜੀ। ਪੁਲਿਸ ਵਾਲਿਆਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਪੁਲਿਸ ਵਾਲਿਆਂ ਦਾ ਸਹਿਯੋਗ ਦਿੱਤਾ ਜੀ। ਦੋਨਾਂ ਨੇ ਰਲ ਮਿਲ ਕੇ ਬਹੁਤ ਹੀ ਵਧੀਆ ਇਹ ਟੂਰਨਾਮੈਂਟ ਨਿਭਾਇਆ ਜੀ। ਬਾਕੀ ਸਾਡੇ ਕਮਿਸ਼ਨਰ ਸਾਹਿਬ ਤੇ ਸਾਡੇ ਸ਼ਿਵ ਦਰਸ਼ਨ ਜੀ, ਅਤੇ ਮੈਡਮ ਕਮਲਜੀਤ ਕੌਰ, ਇਹਨਾਂ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਇਹਦੇ ਨਾਲ ਸਾਡਾ ਟੂਰਨਾਮੈਂਟ ਬਹੁਤ ਸਫਲ ਰਿਹਾ ਜੀ।
ਹੋਰ ਕੀ ਜਿਹੜੇ ਅੱਗੋਂ ਵੀ ਇਸ ਤਰ੍ਹਾਂ ਦੇ ਸਰ ਜਿਹੜੇ ਪ੍ਰੋਗਰਾਮ ਕਰਵਾਏ ਜਾਂਦੇ ਰਹਿਣ?
ਸਾਡੇ ਅੱਗੇ ਵੀ ਹੁੰਦੇ ਆ ਜੀ, ਅਸੀਂ ਹਰ ਸਾਲ ਕਰਾਉਂਦੇ ਆ। ਅਸੀਂ ਨਾਈਟ ਦਾ ਕਰਾਉਂਦੇ ਆ ਟੂਰਨਾਮੈਂਟ, ਪਰ ਐਤਕੀ ਇਹਨਾਂ ਨੇ ਸਾਨੂੰ ਥੋੜ੍ਹਾ ਜਾਗਰੂਕ ਕਰਾਇਆ ਕਿ ਅਸੀਂ ਤੁਹਾਡੇ ਨਾਲ ਮਿਲ ਕੇ ਨਸ਼ਿਆਂ ਤੋਂ ਰਹਿਤ ਅਸੀਂ ਇਹ ਕੰਮ ਕਰੀਏ ਸ਼ੁਰੂ, ਤੇ ਇਹ ਹੋ ਸਕਦਾ ਹਰ ਸਾਲ ਹੋਵੇ।